ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਪ੍ਰੀਤ ਬਰਾੜ, ਬਰਾੜ ਕਿਚਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਮੇਰਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰੋ ਜੀ ਤੇ ਬੈਲ ਆਈਕਨ ਜ਼ਰੂਰ ਦਬਾਓ, ਕਿਉਂਕਿ ਉਹ ਫ੍ਰੀ ਹੁੰਦਾ, ਉਹਦਾ ਕੋਈ ਪੈਸਾ ਨਹੀਂ ਲੱਗਦਾ। ਤੁਹਾਡੇ ਤੱਕ ਨਿਊ ਅਪਡੇਟ ਹੈ ਜਿਹੜੀ ਮੈਂ ਰੈਸਪੀ ਨਵੀਂ ਬਣਾਉਣੀ ਹੈਗੀ, ਉਹ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਇਸ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਸੋ ਅੱਜ ਆਪਾਂ ਬਣਾਉਣ ਲੱਗੇ ਹਾਂ ਔਲੇ ਦਾ ਅਚਾਰ। ਔਲੇ ਦਾ ਅਚਾਰ ਮੈਂ ਬਿਲਕੁਲ ਪੇਂਡੂ ਸਟਾਈਲ ਦੇ ਵਿੱਚ ਦੇਸੀ ਤਰੀਕੇ ਨਾਲ ਬਣਾਉਂਗੀ। ਆਪਾਂ 1 ਕਿਲੋ ਔਲੇ ਲਏ ਆ। ਮੈਂ ਇਹਦੇ 'ਚ ਕੋਈ ਜ਼ਿਆਦਾ ਮਸਾਲੇ ਯੂਜ਼ ਨਹੀਂ ਕਰੂੰਗੀ। ਔਲਿਆਂ ਨੂੰ ਮੈਂ ਧੋ ਕੇ ਚੰਗੀ ਤਰ੍ਹਾਂ ਧੁੱਪ ਦੇ ਵਿੱਚ ਸੁਕਾ ਲਿਆ। ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੈਗਾ, ਦੇਖੋ। ਤੇ ਨਮਕ ਤੇ ਹਲਦੀ ਇਹਦੇ ਲਈ ਮੈਂ ਦੋ ਹੀ ਚੀਜ਼ਾਂ ਯੂਜ਼ ਕਰੂੰਗੀ, ਪਰ ਮੈਂ ਮਸਾਲਾ ਵੀ ਰਗੜ ਕੇ ਰੱਖਿਆ ਹੋਇਆ। ਵਿੱਚ ਮੈਂ ਪਾਇਆ 2 ਚਮਚ ਜੀਰਾ, 3 ਚਮਚ ਰਾਈ ਤੇ 2 ਚਮਚ ਸੌਂਫ, ਤੇ ਇਹਨਾਂ ਨੂੰ ਮੈਂ ਗ੍ਰਾਈਂਡ ਕਰ ਲਿਆ। ਪਰ ਮੈਂ ਇਹ ਮਸਾਲਾ ਤੁਹਾਨੂੰ ਦਿਖਾ ਰਹੀ ਹਾਂ ਕਿ ਜੇ ਤੁਸੀਂ ਪਾਉਣਾ ਤਾਂ ਪਾ ਸਕਦੇ ਹੋ, ਪਰ ਮੇਰੇ ਬੱਚੇ ਇਹ ਮਸਾਲੇ ਵਾਲਾ ਅਚਾਰ ਨਹੀਂ ਖਾਂਦੇ, ਉਹਨਾਂ ਨੂੰ ਸਿੰਪਲ ਅਚਾਰ ਪਸੰਦ ਹੈ। ਅੱਜ ਮੈਂ ਸਿੰਪਲ ਅਚਾਰ ਬਣਾਉਂਗੀ, ਪਰ ਮੈਂ ਤੁਹਾਨੂੰ ਨਾਲ ਨਾਲ ਦੱਸਦੀ ਰਹੂੰਗੀ ਕਿ ਇਹ ਮਸਾਲਾ ਤੁਸੀਂ ਕਦੋਂ ਪਾਉਣਾ ਹੈ। ਤੇ ਇਹਨੂੰ ਤੁਸੀਂ ਘਰੇ ਬਣਾ ਸਕਦੇ ਹੋ ਆਰਾਮ ਦੇ ਨਾਲ। 2-2, 3-3 ਚਮਚ ਚੀਜ਼ਾਂ ਇਹ ਲੈ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਰਗੜ ਕੇ ਉਹ ਮਸਾਲਾ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਇਹਦੇ ਨਾਲ ਵੀ ਅਚਾਰ ਬਹੁਤ ਸਵਾਦ ਬਣਦਾ। ਪਿਛਲੀ ਵਾਰ ਮੈਂ ਇਹਦੇ ਨਾਲ ਬਣਾਇਆ ਸੀ, ਪਰ ਬਹੁਤ ਘੱਟ ਖਾਧਾ ਬੱਚਿਆਂ ਨੇ। ਇਸ ਵਾਰ ਮੈਨੂੰ ਖਾਸ ਤੌਰ ਤੇ ਕਿਹਾ ਕਿ ਮੰਮੀ ਸਿੰਪਲ ਅਚਾਰ ਬਣਾਉਣਾ, ਸੋ ਮੈਂ ਇਸ ਵਾਰ ਸਿੰਪਲ ਬਿਲਕੁਲ ਦੇਸੀ ਤਰੀਕੇ ਦੇ ਨਾਲ ਪੇਂਡੂ ਸਟਾਈਲ ਦੇ ਵਿੱਚ ਅਚਾਰ ਬਣਾਉਣ ਲੱਗੀ ਹਾਂ। ਹਾਂਜੀ, ਹੁਣ ਆਪਾਂ ਇੱਕ ਕੜਾਹੀ ਰੱਖ ਲਈ ਹੈ, ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਇਹ ਸਾਡੇ ਘਰ ਦਾ ਸਰ੍ਹੋਂ ਦਾ ਤੇਲ ਹੈ। ਮੈਂ ਜ਼ਿਆਦਾ ਤੇਲ ਨਹੀਂ ਪਾਉਂਗੀ, ਮੈਂ 4 ਕੁ ਚਮਚ ਤੇਲ ਪਾਇਆ। ਇਹਨੂੰ ਗਰਮ ਹੋ ਜਾਣ ਦਿਓ ਚੰਗੀ ਤਰ੍ਹਾਂ। ਜਦੋਂ ਇਹਦਾ ਇੱਕ ਵਾਰੀ ਧੂੰਆਂ ਨਿਕਲ ਗਿਆ, ਮਤਲਬ ਕਿ ਕਾਫੀ ਗਰਮ ਹੋ ਗਿਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਔਲੇ ਪਾਵਾਂਗੇ। ਜੀ, ਤੇਲ ਦੇ ਵਿੱਚੋਂ ਧੂੰਆਂ ਨਿਕਲ ਗਿਆ, ਹੁਣ ਆਪਾਂ ਇਸ ਦੇ ਵਿੱਚ ਔਲੇ ਪਾਉਣੇ ਆ। ਮੈਂ ਹਮੇਸ਼ਾ ਇਸੇ ਤਰ੍ਹਾਂ ਔਲਿਆਂ ਦਾ ਅਚਾਰ ਬਣਾਉਂਦੀ ਹਾਂ, ਸਾਡਾ ਅਚਾਰ ਕਦੇ ਵੀ ਖਰਾਬ ਨਹੀਂ ਹੋਇਆ। ਪਿਛਲੀ ਵਾਰ ਵਾਲਾ ਵੀ ਹਾਲੇ ਤੱਕ ਪਿਆ ਅਚਾਰ, ਕਿਉਂਕਿ ਉਹ ਥੋੜ੍ਹਾ ਰੰਗ ਦਾ ਤਾਂ ਫਰਕ ਪੈ ਜਾਂਦਾ, ਪਰ ਕਦੇ ਉੱਲੀ ਵਗੈਰਾ ਨਹੀਂ ਲੱਗੀ, ਕਿਉਂਕਿ ਤਲ ਕੇ ਪਾਇਆ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ। ਕੁਝ ਲੋਕ ਪਾਉਂਦੇ ਆ ਕਿ ਇਹਨੂੰ ਉਬਾਲ ਕੇ, ਪਰ ਉਹਦੇ ਟੇਸਟ ਦੇ ਵਿੱਚ ਤੇ ਇਹਦੇ ਟੇਸਟ 'ਚ ਫਰਕ ਹੁੰਦਾ। ਮੈਨੂੰ ਇਸ ਤਰੀਕੇ ਨਾਲ ਪਾਇਆ ਅਚਾਰ ਵਧੀਆ ਲੱਗਦਾ, ਕਿਉਂਕਿ ਬਿਲਕੁਲ ਹੀ ਖਰਾਬ ਨਹੀਂ ਹੁੰਦਾ ਇਹ। ਇਹਨਾਂ ਨੂੰ ਹੁਣ ਆਪਾਂ ਕਾਫੀ ਦੇਰ ਤੱਕ ਤਲਾਂਗੇ, ਜਿੰਨੀ ਦੇਰ ਇਹਨਾਂ ਦਾ ਰੰਗ ਆ ਜਿਹੜਾ ਉਹ ਚੇਂਜ ਨਹੀਂ ਹੁੰਦਾ। ਹਾਂਜੀ, ਹੁਣ ਦੇਖੋ ਆਪਣੇ ਔਲਿਆਂ ਦਾ ਜਿਹੜਾ ਕਲਰ ਹੈ ਉਹ ਚੇਂਜ ਹੋਣਾ ਸ਼ੁਰੂ ਹੋ ਗਿਆ। ਦੇਖੋ, ਇਹ ਪਹਿਲਾਂ ਗ੍ਰੀਨ ਗ੍ਰੀਨ ਸੀਗੇ, ਹਰੇ ਹਰਿਆਂ ਤੋਂ ਹੁਣ ਇਹ ਚਿੱਟੇ ਜਿਹੇ ਹੋਣੇ ਸ਼ੁਰੂ ਹੋ ਗਏ ਆ। ਹੁਣ ਇਹਦਾ ਕਲਰ ਆਪਾਂ ਥੋੜ੍ਹਾ ਜਿਹਾ ਹੋਰ ਚੇਂਜ ਕਰਾਂਗੇ, ਥੋੜ੍ਹਾ ਜਿਹਾ ਇਹਨਾਂ ਨੂੰ ਆਪਾਂ ਹੋਰ ਪਕਾਵਾਂਗੇ।
ਹਾਂਜੀ, ਆਪਣੇ ਔਲੇ ਜਿੰਨੇ ਆਪਾਂ ਨੂੰ ਚਾਹੀਦੇ ਸੀ ਓਨੇ ਪੱਕ ਚੁੱਕੇ ਆ। ਹੁਣ ਇਹਦੀ ਨਿਸ਼ਾਨੀ ਕੀ ਹੈ ਕਿ ਆਪਾਂ ਕਿੰਨੇ ਕੁ ਪਕਾਉਣੇ ਆ। ਤੁਸੀਂ ਇੱਕ ਵਾਰੀ ਇੱਕ ਔਲੇ ਦੇ ਵਿੱਚ ਇਸ ਤਰੀਕੇ ਦੇ ਨਾਲ ਕੜਛੀ ਨੂੰ ਖੁਭੋ ਕੇ ਦੇਖ ਲੈਣਾ ਕਿ ਕਿੰਨੇ ਕੁ ਖੁੱਭਦੀ ਹੈ। ਇਹਦੇ ਵਿੱਚ ਖੁੱਭ ਰਹੀ ਹੈ, ਸੋ ਆਪਾਂ ਇਸ ਤੋਂ ਜ਼ਿਆਦਾ ਨਹੀਂ ਇਹਨਾਂ ਨੂੰ ਪਕਾਉਣਾ, ਕਿਉਂਕਿ ਫਿਰ ਇਹ ਜ਼ਿਆਦਾ ਫਿੱਸੇ ਫਿੱਸੇ ਜਿਹੇ ਹੋ ਜਾਣਗੇ। ਹੁਣ ਆਪਾਂ ਗੈਸ ਦਾ ਫਲੇਮ ਆਫ ਕਰ ਦੇਣਾ। ਹਾਲੇ ਇਹਦੇ ਵਿੱਚ ਜਿਹੜਾ ਤਾਪਮਾਨ ਆ ਉਹ ਪੂਰਾ ਇਹਦਾ ਹਾਈ ਹੈ, ਕਿਉਂਕਿ ਦੇਖੋ ਔਲੇ ਰਿੱਝ ਰਹੇ ਨੇ। ਇਹਨਾਂ ਨੂੰ ਲਗਾਤਾਰ ਆਪਾਂ ਹਿਲਾਉਂਦੇ ਰਹਿਣਾ, ਕਿਉਂਕਿ ਨਹੀਂ ਤੇ ਇੱਕ ਸਾਈਡ ਤੋਂ ਸੜ ਜਾਣਗੇ। ਹੁਣ ਆਪਾਂ ਇਸ ਸਟੇਜ ਦੇ ਉੱਪਰ ਆਪਾਂ ਹਲਦੀ ਪਾ ਦੇਣੀ ਹੈ, ਕਿਉਂਕਿ ਆਪਣੀ ਹਲਦੀ ਹੈ ਜਿਹੜੀ ਉਹ ਵੀ ਪੱਕ ਗਈ। ਤੁਸੀਂ 1 ਚਮਚ ਇਹਦੇ ਵਿੱਚ ਹਲਦੀ ਪਾ ਦੇਣੀ ਹੈ ਔਰ ਉਸ ਨੂੰ ਪਕਾ ਲੈਣਾ। ਇਹ ਵੀ ਘਰ ਦੀ ਹਲਦੀ ਹੈ ਸਾਡੇ ਤੇ ਬਹੁਤ ਹੀ ਸੋਹਣਾ ਕਲਰ ਦਿੰਦੀ ਹੈ ਇਹ, ਕਿਉਂਕਿ ਬਾਜ਼ਾਰ ਦੇ ਵਿੱਚ ਤੁਹਾਨੂੰ ਵੀ ਪਤਾ ਸਾਰਿਆਂ ਨੂੰ ਕਿ ਰੰਗ ਬਹੁਤ ਜ਼ਿਆਦਾ ਪਾਇਆ ਹੁੰਦਾ। ਦੇਖੋ ਕਿੰਨਾ ਸੋਹਣਾ ਇਹਨਾਂ ਦਾ ਰੰਗ ਹੋ ਗਿਆ। ਹੁਣ ਆਪਾਂ 2 ਮਿੰਟ, 2 ਮਿੰਟ ਨਹੀਂ, 1 ਮਿੰਟ ਆਪਾਂ ਹੋਰ ਪਕਾਵਾਂਗੇ, ਕਿਉਂਕਿ ਆਪਣੀ ਹਲਦੀ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜੂਗੀ ਤੇ ਪੱਕ ਜੂਗੀ, ਕੱਚੀ ਨਹੀਂ ਰਹੂਗੀ। ਜਦੋਂ ਆਪਾਂ ਅਚਾਰ ਖਾਵਾਂਗੇ ਤਾਂ ਹਲਦੀ ਦੀ ਕੱਚੇਪਣ ਦੀ ਸਮੈਲ ਜਿਹੀ ਸਾਨੂੰ ਜਾਂ ਉਹਦਾ ਸਵਾਦ ਕੱਚਾ ਜਿਹਾ ਨਹੀਂ ਆਊਗਾ। ਹਾਂਜੀ, ਜਦੋਂ ਆਪਣੀ ਹਲਦੀ ਚੰਗੀ ਤਰ੍ਹਾਂ ਮਿਕਸ ਹੋ ਗਈ ਨਾ, ਤਾਂ ਜਦੋਂ ਇਹ ਜਿਹੜਾ ਔਲੇ ਨੇ ਇਹ ਰਿੱਝਣੋਂ ਹਟ ਗਏ। ਦੇਖੋ ਹੁਣ ਇਹ ਬੰਦ ਹੋ ਰਹੇ ਆ, ਹਲਕੇ ਹਲਕੇ ਬੁਲਬੁਲੇ ਜਿਹੇ ਜਿਹੜੇ ਬਣ ਰਹੇ ਆ ਤੇਲ ਦੇ, ਬਿਲਕੁਲ ਸ਼ਾਂਤ ਹੋ ਗਿਆ ਤੇਲ, ਠੰਡਾ ਹੋ ਗਿਆ। ਤੇ ਉਦੋਂ ਹੀ ਤੁਸੀਂ ਇਹ ਜਿਹੜਾ ਮਸਾਲਾ ਮੈਂ ਬਣਾਇਆ ਸੀਗਾ ਇਹ ਤੁਸੀਂ ਪਾ ਦੇਣਾ, ਪਰ ਮੈਂ ਨਹੀਂ ਪਾਉਂਗੀ ਕਿਉਂਕਿ ਮੈਨੂੰ ਬੱਚਿਆਂ ਨੇ ਮਨਾ ਕੀਤਾ ਕਿ ਮੰਮੀ ਮਸਾਲੇਦਾਰ ਅਚਾਰ ਨਹੀਂ ਬਣਾਉਣਾ, ਬਿਲਕੁਲ ਸਿੰਪਲ ਤਰੀਕੇ ਦਾ ਬਣਾਉਣਾ। ਤੇ ਨਮਕ ਆਪਾਂ ਇਸ ਦੇ ਵਿੱਚ ਬਾਅਦ ਦੇ ਵਿੱਚ ਪਾਉਣੇ ਆ, ਕਿਉਂਕਿ ਜਦੋਂ ਇਹਦਾ ਟੈਂਪਰੇਚਰ ਬਿਲਕੁਲ ਠੰਡਾ ਹੋ ਗਿਆ ਉਦੋਂ ਆਪਾਂ ਨਮਕ ਪਾਵਾਂਗੇ। ਜੇ ਆਪਾਂ ਹੁਣ ਨਮਕ ਪਾਇਆ ਤੇ ਨਮਕ ਥੱਲੇ ਬੈਠ ਜਾਊਗਾ ਸਾਰਾ, ਔਲਿਆਂ ਨੂੰ ਨਹੀਂ ਜਾਣਾ। ਤੇ ਆਪਾਂ ਨਮਕ ਉਦੋਂ ਪਾਉਣਾ ਜਦੋਂ ਇਹ ਠੰਡੇ ਹੋ ਗਏ ਬਿਲਕੁਲ, ਠੀਕ ਹੈ ਜੀ। ਹਾਂਜੀ, ਜਿਹੜੇ ਆਪਣੇ ਔਲੇ ਸੀਗੇ ਬਿਲਕੁਲ ਠੰਡੇ ਹੋ ਚੁੱਕੇ ਨੇ, ਬਿਲਕੁਲ ਸਹੀ। ਦੇਖੋ ਬਹੁਤ ਸੋਹਣਾ ਇਹ ਅਚਾਰ ਬਣਿਆ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਨਮਕ। 1 ਚਮਚ ਤੇ 2 ਚਮਚ। 3 ਚਮਚ ਆਪਾਂ ਨਮਕ ਪਾਇਆ। ਹੁਣ ਆਪਾਂ ਇਸ ਨੂੰ ਹਿਲਾ ਦਿਆਂਗੇ।
ਹੁਣ ਨਮਕ ਚੰਗੀ ਤਰ੍ਹਾਂ ਔਲਿਆਂ ਨੂੰ ਲੱਗ ਗਿਆ, ਠੀਕ ਹੈ। ਆਮ ਤੌਰ ਤੇ ਜਿਹੜਾ ਅਚਾਰ ਜਦੋਂ ਖਰਾਬ ਹੁੰਦਾ ਲੋਕਾਂ ਦਾ, ਉਹ ਕਹਿੰਦੇ ਆ ਸਾਨੂੰ ਇਹਨੂੰ ਅਚਾਰ ਨੂੰ ਉੱਲੀ ਲੱਗ ਗਈ। ਇਹਦੇ ਦੋ ਹੀ ਕਾਰਨ ਹੁੰਦੇ ਆ, ਜਾਂ ਤਾਂ ਜਦੋਂ ਔਲੇ ਉਹ ਪਾਉਂਦੇ ਆ ਉਦੋਂ ਔਲੇ ਗਿੱਲੇ ਹੁੰਦੇ ਆ, ਜਾਂ ਗਿੱਲੇ ਹੱਥਾਂ ਦੇ ਨਾਲ ਔਲੇ ਕੱਢੇ ਜਾਂਦੇ ਹੈਗੇ। ਹੱਥ ਦੇ ਨਾਲ ਅਚਾਰ ਕਦੇ ਵੀ ਨਹੀਂ ਕੱਢਣਾ ਚਾਹੀਦਾ, ਹਮੇਸ਼ਾ ਚਮਚੇ ਦੇ ਨਾਲ ਕੱਢੋ। ਤੇ ਨੰਬਰ 2, ਇਸ ਨੂੰ ਗਿੱਲੇ ਹੱਥ ਕਦੇ ਵੀ ਨਾ ਲਾਓ ਅਚਾਰ ਨੂੰ, ਅਚਾਰ ਕਦੇ ਵੀ ਖਰਾਬ ਨਹੀਂ ਹੋਊਗਾ, ਸਾਲੋਂ ਸਾਲ ਹੀ ਚੱਲੇਗਾ। ਬਈ ਸਾਡੇ ਤਾਂ ਕਦੇ ਉੱਲੀ ਵਗੈਰਾ ਨਹੀਂ ਲੱਗੀ ਅਚਾਰ ਨੂੰ। ਦੇਖੋ, ਬੜੇ ਸੋਹਣੇ ਔਲੇ ਬਣ ਗਏ ਆ। ਜੇ ਤੁਸੀਂ ਮਸਾਲਾ ਪਾਉਣਾ ਤਾਂ ਉਸ ਤਰੀਕੇ ਦੇ ਨਾਲ ਤੁਸੀਂ ਮਸਾਲਾ ਪਾ ਸਕਦੇ ਹੋ। ਹੁਣ ਆਪਾਂ ਇਸ ਚੀਨੀ ਦੇ ਬਰਤਮਾਨ ਦੇ ਵਿੱਚ ਇਹ ਔਲੇ ਆ ਜਿਹੜੇ ਉਹ ਪਾ ਦਿਆਂਗੇ। ਬਿਲਕੁਲ ਅਚਾਰ ਰੈਡੀ ਹੈ ਇਹ ਖਾਣ ਵਾਸਤੇ। ਤੁਸੀਂ 2 ਦਿਨ ਇਹਨੂੰ ਕੋਈ ਧੁੱਪ ਦੇ ਵਿੱਚ ਨਹੀਂ ਅਸੀਂ ਕਦੇ ਰੱਖਿਆ ਇਹਨੂੰ, ਨਹੀਂ ਜੀ, ਇਹਨੂੰ ਬਿਲਕੁਲ ਬਸ ਤੁਸੀਂ 2 ਦਿਨ ਹਿਲਾਉਣਾ ਹੈ, ਤਾਂ ਜਿਹੜਾ ਇਹਦਾ ਆਪਾਂ ਨਮਕ ਪਾਇਆ ਉਹਦਾ ਜਿਹੜਾ ਜੂਸ ਹੈ ਉਹ ਥੱਲੇ ਨਾ ਬੈਠੇ, ਉਹ ਹਿੱਲ ਜਾਵੇ ਤੇ ਔਲਿਆਂ ਦੇ ਵਿੱਚ ਚੰਗੀ ਤਰ੍ਹਾਂ ਨਮਕ ਹੈ ਜਿਹੜਾ ਉਹ ਰਚ ਜਾਵੇ। ਇਸ ਤਰੀਕੇ ਦੇ ਨਾਲ ਤੁਸੀਂ ਔਲੇ ਦਾ ਅਚਾਰ ਪਾਓਗੇ। ਦੇਖੋ ਜੀ, ਕਿੰਨੇ ਵਧੀਆ ਔਲੇ ਬਣੇ ਆ। ਬਿਲਕੁਲ ਸਿੰਪਲ ਦੋ ਮੈਂ ਇੰਗਰੀਡੀਅੰਟਸ ਪਾਏ ਆ, ਦੋ ਚੀਜ਼ਾਂ ਪਾਈਆਂ ਨੇ, ਹਲਦੀ ਤੇ ਨਮਕ। ਤੁਸੀਂ ਵੀ ਔਲੇ ਦਾ ਅਚਾਰ ਇਸ ਤਰੀਕੇ ਦੇ ਨਾਲ, ਮੇਰੇ ਦੱਸੇ ਤਰੀਕੇ ਦੇ ਨਾਲ ਔਲੇ ਦਾ ਅਚਾਰ ਇੱਕ ਵਾਰੀ ਬਣਾਓਗੇ ਤਾਂ ਵਾਰੀ ਵਾਰੀ ਇਸੇ ਤਰੀਕੇ ਨਾਲ ਬਣਾਇਆ ਕਰੋਗੇ, ਕਿਉਂਕਿ ਅਗਰ ਤੁਸੀਂ ਮਸਾਲੇ ਵਾਲੇ ਬਣਾਉਣਾ ਤਾਂ ਮੈਂ ਤੁਹਾਨੂੰ ਮਸਾਲੇ ਵਾਲਾ ਦੱਸ ਚੁੱਕੀ ਹਾਂ ਕਿ ਮਸਾਲਾ ਕਿਸ ਤਰੀਕੇ ਨਾਲ ਪਾਉਣਾ ਤੇ ਕਦੋਂ ਪਾਉਣਾ, ਠੀਕ ਹੈ ਜੀ। ਪਰ ਮੈਨੂੰ ਇਹ ਸਿੰਪਲ ਤੇ ਮੇਰੇ ਬੱਚਿਆਂ ਨੂੰ ਸਿੰਪਲ ਵਧੀਆ ਲੱਗਦਾ ਤੇ ਅਸੀਂ ਇਸ ਤਰੀਕੇ ਨਾਲ ਅਚਾਰ ਬਣਾਉਣੇ ਆ। ਤੁਸੀਂ ਵੀ ਇੱਕ ਵਾਰੀ ਇਸ ਤਰੀਕੇ ਨਾਲ, ਸਿੰਪਲ ਤਰੀਕੇ ਨਾਲ ਅਚਾਰ ਜ਼ਰੂਰ ਬਣਾਓ ਤੇ ਆਪਣੇ ਵਿਚਾਰ ਮੈਨੂੰ ਬਰਾੜ ਕਿਚਨ ਤੇ ਦੇਣਾ ਨਾ ਭੁੱਲਣਾ। ਮਿਲਦੇ ਹਾਂ ਜੀ ਇੱਕ ਨਵੀਂ ਰੈਸਪੀ ਦੇ ਨਾਲ ਨਵੇਂ ਦਿਨ। ਧੰਨਵਾਦ।